ਕੋਈ ਗੱਲ ਨਹੀਂ।
ਹੁਣੇ ਵੇਖ ਲੈ ਘੁਲ ਕੇ। ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ।
ਹਾਂਜੀ ਦੋਸਤੋ, ਹੁਣ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੋ ਬੁਲਟ ਸਵਾਰ ਮੁੰਡਿਆਂ ਨੂੰ ਪੁਲਿਸ ਘੇਰ ਲੈਂਦੀ ਹੈ ਅਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਜਦੋਂ ਕਾਗਜ਼ ਮੰਗੇ ਜਾਂਦੇ ਹਨ ਤਾਂ ਉਹਨਾਂ ਵੱਲੋਂ ਪੁਲਿਸ ਨਾਲ ਕਾਫੀ ਬਦਤਮੀਜ਼ੀ ਕੀਤੀ ਜਾਂਦੀ ਹੈ, ਜਿਸ ਦੀ ਕਿ ਵੀਡੀਓ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉਹ ਮੁੰਡਾ ਪੁਲਿਸ ਵਾਲਿਆਂ ਨੂੰ ਥਾਪੀਆਂ ਮਾਰ ਰਿਹਾ ਹੈ ਅਤੇ ਸਿੱਧਾ ਹੀ ਕਹਿ ਰਿਹਾ ਹੈ ਕਿ ਮੈਂ ਤੁਹਾਨੂੰ ਕੁੱਟਾਂਗਾ, ਮੈਂ ਤੁਹਾਡੀ ਪੱਗ ਲਾਹ ਦੇਵਾਂਗਾ। ਅਜਿਹੇ ਸ਼ਬਦ ਉਹ ਸ਼ਰੇਆਮ ਪੁਲਿਸ ਵਾਲਿਆਂ ਨੂੰ ਬੋਲ ਰਿਹਾ ਹੈ ਅਤੇ ਇੱਕ ਵਾਰ ਤਾਂ ਉਹ ਡੰਡਾ ਚੱਕ ਕੇ ਪੁਲਿਸ ਵਾਲਿਆਂ ਦੇ ਮਗਰ ਵੀ ਪੈਂਦਾ ਹੈ ਕਿ ਮੈਂ ਪੁਲਿਸ ਵਾਲਿਆਂ ਨੂੰ ਮਾਰਾਂਗਾ।
ਇੱਧਰ ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਰੇਗਾ। ਘੁਲ ਕੇ ਆ, ਆ ਵੇਖੀ ਘੁਲ ਕੇ ਆ ਵੇਖਣਾ ਤਾਂ ਆਇਆ ਆ। ਇਹ ਮੇਰਾ ਕੜਾ ਰਹਿ ਗਿਆ, ਕੜਾ ਕੜਾ ਰਹਿ ਗਿਆ ਮੇਰਾ, ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ। ਉਹ ਕੁੱਤਿਓ, ਤੁਸੀਂ ਨੰਗ ਜੋ ਉਹ ਕੁੱਤਿਓ। ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ। ਪੇਟ ਪੂਟ ਮੇਰੇ ਵੱਜ ਗਏ, ਮੈਂ ਬੁਰੀ ਕਰਨੀ ਬਾਅਦ ਚ। ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾਹ ਦੇਣੀ ਤੇਰੀ, ਪਾਈ ਨਾ ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਕਰਨਾ ਬਾਅਦ ਚ। ਮੈਂ ਇੱਕ ਵਾਰੀ ਦੱਸਤਾ ਓ, ਮੈਂ ਗਲ ਘੋਟ ਦੇਣਾ ਮੈਂ ਬਾਈ ਨਾ ਕੀ ਮੈਨੂੰ।
ਕੋਈ ਕੋਈ ਗੱਲ।
ਮੇਰਾ ਸੁਭਾਅ ਭਈ ਮੈਨੂੰ ਨਾ ਪਾਈ ਗਈ।
ਓ ਯਾਰ, ਪੱਗ ਚੁੱਕ ਤੇ ਲੈ ਕੀ ਕਰਨ?
ਹਾਂ,
ਓ ਰਾਜੂ, ਇੱਕ ਮਿੰਟ ਰੁਕ ਜਾ ਯਾਰ। ਓ ਇੱਕ ਮਿੰਟ, ਮੈਂ ਸਾਹਿਬ ਜੀ ਤੁਹਾਨੂੰ ਮੈਂ ਕਹਿਣ ਡਿਆ, ਰੁਕ ਜਾਓ।
ਤੇਰੀ ਪੱਗ ਮੈਂ ਇਹੋ ਜਿਹੀ ਲਾਉਂਗਾ, ਸਾਰੀ ਉਮਰ ਤੋਂ ਪੱਗ ਨਾ ਬੰਨੇਗਾ ਪੁੱਤ।
ਇਸ ਤਰ੍ਹਾਂ ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਸ ਮੁੰਡੇ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਅਜਿਹੀ ਹੋਰ latest news ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।